ਉਹਨੋਂ ਦੋ ਹੋਰ ਗੱਤਰ ਕੀਤੇ ਗਏ ਨੇ ਵੀ ਰਾਤ ਨੂੰ ਸਿਵਲ ਹੰਣਾ ਦੇ ਬੰਨ। ਹਾਂਜੀ। ਉਹ ਕੀ ਮਾਮਲਾ? ਮੈਂ ਪਿਛਲੇ ਸਮੇਂ ਇੱਕ ਜਿਹੜੇ ਮੈਂ ਤੁਹਾਨੂੰ ਗੱਲ ਕਹੀ ਆ ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟਰਸ਼ਨ ਕੀਤੀ ਸੀ। ਉਹਦੇ ਕੋਲ ਗਏ ਸੀ ਐਕਸਟਰਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੋਂ ਜਿਹੜੀਆਂ ਮੋਬਾਈਲ ਦੇ ਵਿੱਚ ਜਾਲੀ ਚਿਪਾਂ ਜਿਹੜੀਆਂ ਆ ਪਾ ਕੇ ਵੇਚਦਾ ਜਾਲੀ ਚਿਪਾਂ ਦੇ ਤੇ ਨਾਲ ਤੋਂ ਆਪਣੇ ਜਾਲੀ ਜਿਹੜੇ ਮੋਬਾਈਲ ਆ ਇਦਾਂ ਦੇ ਕੰਮ ਕਰਦਾਗਾ ਉਸ ਦੇ ਆਧਾਰ ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟਾਪ ਚਾਰ ਲੈਪਟਾਪ ਚੱਕਲੇ ਸੀ ਖਲਾਸਾ ਉਹਨਾਂ ਦਾ ਕਾਫੀ ਮੋਬਾਈਲ ਜਿਹੜੇ ਡੱਬੇ ਚ ਬੰਦ ਕਰਕੇ ਲੈ ਗਏ ਸੀਗੇ ਉਹ ਆਪਣੇ ਇੰਡੀਵਿਜੁਅਲ ਕਿਸੇ ਥਾਂ ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ ਉਸ ਦੁਕਾਨਦਾਰ ਨੂੰ ਬੁਲਾ ਕੇ ਉਹ ਤੋਂ 6 ਲੱਖ ਰੁਪਏ ਜਿਹੜਾ ਕੈਸ਼ ਲੈ ਲਿਆ ਸੀਗਾ ਤਿੰਨ ਤੇ ਤਿੰਨ 2 ਲੱਖ ਰੁਪਏ 6 ਲੱਖ ਰੁਪਏ ਕੈਸ਼ ਲੈ ਲਿਆ ਤੇ ਉਹਨੂੰ 15 ਲੱਖ ਰੁਪਏ ਦੀ ਇੱਕ ਚਿੱਟ ਕਰਕੇ ਦਿੱਤੀ ਸੀ ਵੀ ਇਹ ਇੱਕ ਇਹ ਜਿਹੜਾ ਸੀ ਜਿਹੜੀ ਡੋਨੇਸ਼ਨ ਲੈ ਲਈ ਆ ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਦੇ ਬਿਆਨ ਤੇ ਜਿਹੜਾ ਗ੍ਰੀਬ ਬਹਿਦਾ ਸੀਗਾ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ ਸੀ ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਹੀ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰਕਾਨੂੰਨੀ ਸੀ ਤੇ ਉਹ ਵੀ ਇੱਕ ਇਸੇ ਦੇ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ ਭਾਵੇਂ ਕਿਸੇ ਵੀ ਭਾਵੇਂ ਧਰਮ ਮਜ਼ਬਵਾਂ ਸਾਸਤਾ ਜਾਂ ਕਿਸੇ ਨਾਲ ਸੰਬੰਧ ਰੱਖਦਾ ਹੋਵੇ ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ ਤੇ ਲਵੇਗਾ ਉਹਨੂੰ ਟੋਇਲਟ ਨਹੀਂ ਕੀਤਾ ਜਾਵੇਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹ ਉਹ ਨਾਦ ਹੈ ਉਹ ਇੱਕ ਮਾਨਸ ਮਾਨਕ ਤੇ ਇੱਕ ਪਾਰਸ ਤੇ ਦੋ ਸੀ ਜੇ ਪਲੱਸ 3 ਹੋਰ ਵਿਅਕਤੀ ਸੀਗੇ ਉਹ ਜਿਹੜੇ ਜੇ ਇੱਕ ਉਹਨਾਂ ਜੋ ਕੰਪਲੇਂਟ ਲੈ ਕੇ ਗਿਆ ਸੀ ਦੋ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ ਇਹ ਦੋਨਾਂ ਬੰਦਾਂ ਨੂੰ ਅਸੀਂ ਉਸ ਮਾਮਲੇ ਦੀ ਗ੍ਰਿਫਤਾਰੀ ਕੀਤੀ ਆ ਜਿਹੜੇ ਬਾਕੀ ਦੋ ਬੰਦੇ ਆਇਡੈਂਟੀਫਾਈਡ ਨੇ ਇੱਕ ਸੁਖਜਿੰਦਰ ਸਿੰਘ ਆ ਇੱਕ ਗੁਰਮੀਤ ਸਿੰਘ ਆ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜਾਵੇਗਾ ਪਲੱਸ ਜਿਹੜਾ ਇੱਕ ਬੰਦਾ ਹੋਰ ਆਨ ਆਇਡੈਂਟੀਫਾਈਡ ਆ ਜਿਹੜੇ ਇਸ ਐਕਸਟਰੈਕਸ਼ਨ ਦੇ ਵਿੱਚ ਇਸ ਹੱਲਾ ਗੁੱਲੇ ਦੇ ਵਿੱਚ ਆਪਣੇ ਉਹਨਾਂ ਦੇ ਸਿਕਿਉਰਿਟੀ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਸਮਝਾਈ ਸੀ ਗੱਲ ਵੀ ਅਗਰ ਕੋਈ ਇਹੀ ਕਾਰਵਾਈ ਕਰਨੀ ਆ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਲੋਕਲ ਪੁਲਿਸ ਸਟੇਸ਼ਨਸ ਕਹਿ ਦੇਣੀ ਚਾਹੀਦੀ ਆ ਉਹਦੇ باوجود ਵੀ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ ਤੇ ਕਾਨੂੰਨ ਨੂੰ ਹੱਥਾਂ 'ਚ ਲੈ ਕੇ ਇਸ ਤਰ੍ਹਾਂ ਦੀ ਐਕਸਟਰੈਕਸ਼ਨ ਕੀਤੀ ਆ ਉਹਦੇ ਉਹਦੇ ਉਸੇ ਦੇ ਤਹਿਤ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੋ ਜੋ ਜੜੀਆਂ ਅਮਲ ਵਿੱਚ ਲਿਆ ਡੈਫੀਨਿਟਲੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ ਉਹਦੀ ਆਰਡ ਦੇ ਵਿੱਚ ਜਿਹੇ ਆ ਕੰਮ ਕਰੇਗਾ ਉਹਨੂੰ ਸਰਕਾਰ ਵੱਲੋਂ ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਸੁਰੱਖਿਆ ਦਾ ਹੱਕਦਾਰ ਨਹੀਂ ਹੈਗਾ ਰਦਰ than ਕਾਨੂੰਨ ਮੁਤਾਬਕ ਉਹ ਜਿਹੜਾ ਆਪਦੀ ਸਜ਼ਾ ਭੁਗਤੇਗਾ ਤੇ ਆਪਦੀ ਕਾਰਵਾਈ ਉਹ ਸਿਰ ਸਿਕਿਉਰਟੀ ਦੀ ਆਰਡ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦੇ ਸੀਗੇ ਜੀ ਇਹ ਐਜ਼ ਆਫ ਇੰਨਾ ਨਹੀਂ ਗੱਲ ਹੈਗੀ ਉਹ ਇੰਡੀਵਿਜੂਅਲ ਜਾ ਕੇ ਆਪਣੀ ਆਪਣੇ ਤੌਰ ਤੇ ਉਹ ਜਿਹੜੀਆਂ ਗਲਤੀਆਂ ਕਰਦੇ ਆ ਉਹ ਗਲਤੀ ਕੀਤੀ ਆ ਇਹਦਾ ਸਿਕਿਉਰਿਟੀ ਦੀ ਆਡ ਵਿੱਚ ਹੋਣਾ ਜਾਂ ਨਾ ਹੋਣਾ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਇਹ ਦੋਨੇ ਸੁਦੀਰ ਸੂਰੀ ਦੇ ਪਰਿਵਾਰਕੀ ਮੈਂਬਰ ਹੈ ਜਾਂ ਫਿਰ ਕੋਈ ਲੀਡਰ? ਹਾਂਜੀ, ਹਾਂਜੀ ਇਹ ਦੋਨੇ ਸੁਦੀਰ ਸੂਰੀ ਦੇ ਬੇਟੇ ਨੇ, ਮਾਨਕਾ ਤੇ ਪਾਰਸਾ। ਇਹ ਇਹਨਾਂ ਨੇ ਜਿਹੜੀ ਗੱਲ ਹੈ ਉਹ ਕੰਪਲੇਨੈਂਟ ਹੈ ਜਿਹੜਾ ਉਹ ਕੰਪਲੇਨੈਂਟ ਵੱਲੋਂ ਸਿਹਤ ਪ੍ਰਾਪਤ ਹੋਈ ਹੈ ਉਹਦੇ ਮੁਤਾਬਕ ਦੱਥਾਂ ਦੇ ਆਧਾਰ ਤੇ ਤਫतीश ਕਰਕੇ ਜੋ ਗਾਰ ਰਿਪੋਰਟ ਬਣੀ ਹੈ ਪੁਲਿਸ ਨੇ ਪੀਚੇ। ਕਿੰਨੀ ਪੁਰਾਣੀ ਘਟਨਾ ਹੈ? ਇਹ 26 ਜੂਨ 2024 ਦੀ ਘਟਨਾ ਚ। 22 ਜੂਨ 2024 ਹਾਂ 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 ਸੇਵਨ ਲਾਈਨ ਦੇ ਵਿੱਚ ਇਹਨਾਂ ਦਾ ਜੇਬਰ ਠੀਕਾ ਸਕੇਪ ਕਰਤਾ ਸਾਮਾਨ ਦੇ ਤਾਂ ਇਹਨਾਂ ਨੇ ਵਾਪਸ ਜਿਹੜੇ ਚਾਰ ਲੈਪਟਾਪ ਤੇ ਹੋਰ ਮੋਬਾਈਲ ਸੀ ਕੋਈ ਰੱਖ ਲਿਆ ਉਹਦਾ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਹੁਣ ਜਿਹੜਾ ਅਰੈਸਟ ਕਰਕੇ ਦਿੱਤੀ ਚੱਲੀ ਆ ਉਹ ਦਾਡਾ ਦੇ ਪਾਰਟ ਆਫ ਇਨਵੈਸਟੀਗੇਸ਼ਨ 6 ਲੱਖ ਰੁਪਏ ਜ਼ਰੂਰ ਲਿਆ ਸੀਗਾ ਜਿਹੜਾ ਕਿਉਂ ਰਿਕਾਰਡ ਹੈ ਤਾਂ ਕੰਪਲੇਨੈਂਟ ਦਾ ਨਾਮ ਕੀ ਹੈ ਸਰ ਕਮਲ ਕਾਂਤ ਕਮਲ ਕਾਂਤ ਕਸ਼ਮੀਰ ਐਵੇਨਿਊ ਦੇ ਰਹਿਣ ਵਾਲਾ ਕੋਡ ਦੀਪ ਕੰਪਲੈਕਸ ਦੇ ਵਿੱਚ ਆਨਲਾਈਨ ਉਹ ਮੋਬਾਈਲ ਫੋਨਾਂ ਦੀ ਸੇਲ ਦੇ ਬਰਤੀਜ ਦਾ ਜਿਹੜਾ ਕੰਮ ਕਰਦਾ ਸੀ ਠੀਕ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ